ਅੱਜ ਪੈਟਰੋਲ ਖਤਮ ਹੋ ਜਾਵੇਗਾ, ਇਹ ਲੋਕਾਂ ਦੇ ਮਨਾਂ ਦੇ ਵਿੱਚ ਵੱਡਾ ਡਰ ਹੈ। ਇਸ ਲਈ ਤਾਂ ਪੈਟਰੋਲ ਪੰਪਾਂ ਤੇ ਵੱਡੀ ਭੀੜ ਲੱਗ ਰਹੀ ਹੈ ਤੇ ਲੋਕ ਲਾਈਨਾਂ ਦੇ ਵਿੱਚ ਲੱਗਣ ਦੀ ਬਜਾਏ ਆਪ ਮੁਹਾਰੇ ਅੱਗੇ ਅੱਗੇ ਹੋ ਕੇ ਪੈਟਰੋਲ ਪਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਥੋਂ ਤੱਕ ਕਿ ਪਹਿਲਾਂ ਪੈਟਰੋਲ ਭਰਵਾਉਣ ਦੇ ਲਈ ਇੱਕ ਦੂਸਰੇ ਦੇ ਨਾਲ ਬਹਿਸਬਾਜ਼ੀ ਵੀ ਕਰ ਰਹੇ ਨੇ। ਇਹ ਪੈਟਰੋਲ ਪੰਪਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਅਸੀਂ ਮਾਨਸਾ ਦੇ ਇੱਕ ਪੈਟਰੋਲ ਪੰਪ ਦੀ ਇਹ ਤਸਵੀਰ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਹੇ ਹਾਂ। ਇਹ ਤੁਸੀਂ ਦੇਖ ਰਹੇ ਹੋ, ਜਿਹੜੀਆਂ ਲੰਬੀਆਂ ਕਤਾਰਾਂ ਨੇ ਉਹ ਲੱਗੀਆਂ ਹੋਈਆਂ ਨੇ ਪੈਟਰੋਲ ਪਵਾਉਣ ਦੇ ਲਈ, ਕਿਉਂਕਿ ਕੇਂਦਰ ਸਰਕਾਰ ਵੱਲੋਂ ਇੱਕ ਹਿੱਟ ਐਂਡ ਰਨ ਕਾਨੂੰਨ ਲਿਆਂਦਾ ਗਿਆ, ਜਿਸ ਦਾ ਦੇਸ਼ ਭਰ ਦੇ ਵਿੱਚ ਡਰਾਈਵਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਡਰਾਈਵਰਾਂ ਦੇ ਵਿਰੋਧ ਕਾਰਨ ਆਵਾਜਾਈ ਹੈ ਜਿਹੜੀ ਉਹ ਟਰੱਕਾਂ ਦੀ ਉਹ ਠੱਪ ਹੈ। ਪੈਟਰੋਲ ਆ ਜਿਹੜਾ ਉਹ ਪੈਟਰੋਲ ਪੰਪਾਂ ਤੇ ਨਹੀਂ ਆ ਰਿਹਾ, ਜਿਸ ਕਾਰਨ ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਹੋ ਗਿਆ ਹੈ ਕਿ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਪੈਟਰੋਲ ਨਹੀਂ ਮਿਲੇਗਾ ਤੇ ਉਹਨਾਂ ਦੇ ਵਹੀਕਲ ਘਰ ਹੀ ਖੜ ਜਾਣਗੇ ਤੇ ਉਹਨਾਂ ਨੂੰ ਆਉਣ ਜਾਣ ਦੇ ਵਿੱਚ ਵੱਡੀ ਸਮੱਸਿਆ ਆਵੇਗੀ। ਜਿਸ ਤੋਂ ਪਹਿਲਾਂ ਲੋਕ ਪੈਟਰੋਲ ਭਰਵਾਉਣ ਦੇ ਲਈ ਪੈਟਰੋਲ ਪੰਪਾਂ ਤੇ ਪਹੁੰਚ ਗਏ ਨੇ। ਪੈਟਰੋਲ ਪੰਪਾਂ ਤੇ ਵੱਡੀ ਭੀੜ ਲੱਗੀ ਹੋਈ ਹੈ। ਲੋਕ ਜਿੱਥੇ ਆਪਣੇ ਵਹੀਕਲਾਂ ਦੇ ਵਿੱਚ ਪੈਟਰੋਲ ਪਵਾ ਰਹੇ ਨੇ, ਉੱਥੇ ਹੀ ਨਾਲ ਢੋਲੀਆਂ ਬੋਤਲਾਂ ਲੈ ਕੇ ਵੀ ਪਹੁੰਚੇ ਹੋਏ ਨੇ। ਉਹਨਾਂ ਦੇ ਵਿੱਚ ਵੀ ਪੈਟਰੋਲ ਪਵਾ ਕੇ ਘਰਾਂ ਦੇ ਵਿੱਚ ਜਮ੍ਹਾਂ ਕਰ ਰਹੇ ਨੇ, ਤਾਂ ਕਿ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪੈਟਰੋਲ ਦੀ ਕੋਈ ਕਿੱਲਤ ਨਾ ਆਵੇ ਅਤੇ ਪੈਟਰੋਲ ਉਹ ਖੁਦ ਆਪਣੇ ਘਰਾਂ ਦੇ ਵਿੱਚੋਂ ਹੀ ਵਰਤ ਲੈਣ। ਇਸ ਲਈ ਉਹ ਪੈਟਰੋਲ ਨੂੰ ਜਮ੍ਹਾਂ ਵੀ ਕਰ ਰਹੇ ਨੇ। ਤਸਵੀਰਾਂ ਤੁਸੀਂ ਪੈਟਰੋਲ ਪੰਪਾਂ ਦੀਆਂ ਦੇਖ ਰਹੇ ਹੋ। ਪੈਟਰੋਲ ਪੰਪਾਂ ਤੇ ਲੋਕ ਇੱਕ ਦੂਸਰੇ ਤੋਂ ਅੱਗੇ ਹੋ ਕੇ ਪੈਟਰੋਲ ਪਵਾਉਣ ਦੇ ਲਈ ਜੱਦੋ-ਜਹਿਦ ਕਰ ਰਹੇ ਨੇ। ਬੇਸ਼ੱਕ ਕੇਂਦਰ ਸਰਕਾਰ ਵੱਲੋਂ ਇਹ ਕਾਨੂੰਨ ਜਿਹੜਾ ਹਿੱਟ ਐਂਡ ਰਨ ਲਿਆਂਦਾ ਗਿਆ, ਟਰੱਕ ਡਰਾਈਵਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਦਸ ਸਾਲ ਦੀ ਸਜ਼ਾ ਤੇ ਸੱਤ ਸਾਲ ਦੀ ਸਜ਼ਾ ਤੇ ਦਸ ਲੱਖ ਰੁਪਏ ਜੁਰਮਾਨਾ ਆਦਿ ਵੀ ਦੱਸਿਆ ਜਾ ਰਿਹਾ ਹੈ, ਪਰ ਆਮ ਲੋਕਾਂ ਦਾ ਇਸ ਦੇ ਨਾਲ ਕਿੰਨਾ ਜ਼ਿਆਦਾ ਜਿਹੜਾ ਬੁਰਾ ਹਾਲ ਹੋ ਰਿਹਾ। ਲੋਕ ਪੈਟਰੋਲ ਪਵਾਉਣ ਦੇ ਲਈ ਉਤਾਵਲੇ ਹੋ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਜਿੱਥੇ ਪੈਟਰੋਲ ਦੀ ਵੱਡੀ ਕਮੀ ਆਵੇਗੀ, ਉੱਥੇ ਹੀ ਰੋਜ਼ਮਰਰਾ ਦੀਆਂ ਵਸਤੂਆਂ ਨੇ ਜਿਹੜੀਆਂ ਸਬਜ਼ੀਆਂ ਜਾਂ ਕੋਈ ਹੋਰ ਚੀਜ਼ਾਂ ਬਾਹਰੋਂ ਆ ਰਹੀਆਂ ਨੇ, ਉਹਨਾਂ ਦੀ ਵੀ ਵੱਡੀ ਕਿੱਲਤ ਆਵੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਮਹਿੰਗਾਈ ਦਾ ਸਾਹਮਣਾ ਵੀ ਕਰਨਾ ਪਵੇਗਾ। ਉੱਥੇ ਹੀ ਲੋਕ ਕੇਂਦਰ ਸਰਕਾਰ ਨੂੰ ਅਪੀਲ ਵੀ ਕਰ ਰਹੇ ਨੇ ਕਿ ਇਸ ਕਾਨੂੰਨ ਦੇ ਵਿੱਚ ਸੋਧ ਕੀਤੀ ਜਾਵੇ, ਕਿਉਂਕਿ ਇਸ ਕਾਨੂੰਨ ਦੇ ਆਉਣ ਨਾਲ ਜਿੱਥੇ ਟਰੱਕ ਡਰਾਈਵਰ ਪਰੇਸ਼ਾਨ ਨੇ, ਅਤੇ ਉਹ ਇਸ ਕਾਨੂੰਨ ਨੂੰ ਵਾਪਸ ਲੈਣ ਦੀ ਮੰਗ ਕਰ ਰਹੇ ਨੇ। ਉੱਥੇ ਹੀ ਆਮ ਲੋਕਾਂ ਦੇ ਵਿੱਚ ਵੀ ਇਸ ਦਾ ਕਾਫੀ ਖੌਫ ਪਾਇਆ ਜਾ ਰਿਹਾ ਤੇ ਕਾਫੀ ਲੋਕ ਜਿਹੜੇ ਇਹਦੇ ਨਾਲ ਪ੍ਰਭਾਵਿਤ ਹੋ ਰਹੇ ਨੇ। ਅੱਜ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਪੈਟਰੋਲ ਪੰਪਾਂ ਤੇ ਕਿਸ ਤਰ੍ਹਾਂ ਪੈਟਰੋਲ ਪਵਾਉਣ ਦੇ ਲਈ ਲੋਕਾਂ ਦੀ ਭੀੜ ਲੱਗੀ ਹੋਈ ਹੈ ਤੇ ਲੋਕ ਆਪ ਮੁਹਾਰੇ ਪੈਟਰੋਲ ਪਵਾਉਣ ਦੇ ਲਈ ਇੱਕ ਦੂਸਰੇ ਤੋਂ ਅੱਗੇ ਹੋ ਕੇ ਪੈਟਰੋਲ ਪਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਤਸਵੀਰਾਂ ਮਾਨਸਾ ਦੇ ਪੈਟਰੋਲ ਪੰਪ ਦੀਆਂ ਨੇ। ਦੇਖੋ ਕਿਸ ਤਰ੍ਹਾਂ ਲੋਕ ਇੱਕ ਦੂਸਰੇ ਤੋਂ ਅੱਗੇ ਵੱਧ ਕੇ ਪੈਟਰੋਲ ਪਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪੈਟਰੋਲ ਪੰਪ- ਪੰਪਾਂ ਤੇ ਅੱਜ ਬਹੁਤ ਜ਼ਿਆਦਾ ਜਿਹੜੀ ਭੀੜ ਦੇਖਣ ਨੂੰ ਮਿਲ ਰਹੀ ਹੈ, ਮੇਲੇ ਵਰਗਾ ਮਾਹੌਲ ਹੈ। ਲੋਕ ਪੈਟਰੋਲ ਪੰਪਾਂ ਤੇ ਤੇਲ ਪਵਾਉਣ ਦੇ ਲਈ ਉਤਾਵਲੇ ਨੇ, ਤੇਲ ਨੂੰ ਜਮ੍ਹਾਂ ਕਰ ਰਹੇ ਨੇ। ਆਮ ਲੋਕ ਇਸ ਬਾਰੇ ਕੀ ਸੋਚਦੇ ਨੇ, ਕੀ ਕਹਿੰਦੇ ਨੇ, ਆਓ ਤੁਹਾਨੂੰ ਆਮ ਲੋਕਾਂ ਦੀ ਵੀ ਸੁਣਾ ਦਿੰਨੇ ਆ।
ਜੋ ਹੜਤਾਲ ਜੋ ਟਰੱਕ ਡਰਾਈਵਰ ਮਾਰੇ ਜਾ ਰਹੇ ਆ, ਟਰੱਕ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ ਕੀਤਾ ਜਾ ਰੱਖਿਆ। ਟਰੱਕ ਡਰਾਈਵਰ ਕਿੱਥੋਂ ਭਰੂਗਾ? ਟਰੱਕ ਡਰਾਈਵਰ ਦਾ ਘਰ ਵਿਕ ਜੂਗਾ।
ਤਾਂ ਪੈਟਰੋਲ ਪੰਪਾਂ ਤੇ ਏਡੀ ਭੀੜ ਕਿਉਂ ਫਿਰ?
ਇਹਦਾ ਇਹ ਉਹ ਹੜਤਾਲ ਦੇ ਕਾਰਨ ਅੱਜ ਇਹ ਭੀੜ ਲੱਗੀ ਹੈਗੀ। ਹੜਤਾਲ ਦੇ ਕਾਰਨ ਨਾ ਗੱਡੀ ਆ ਰਹੀ ਹੈ, ਨਾ ਜਾ ਰਹੀ ਹੈ। ਹਰੇਕ ਚੀਜ਼ ਦੀ ਹਾਹਾਕਾਰ ਮਚਣੀ ਹੈਗੀ। ਇਹ ਇਕੱਲਾ ਪੰਪ ਤੇਲ ਤੋਂ ਪੰਪ ਹੈ, ਪੰਪ ਤੋਂ ਇਲਾਵਾ ਆਮ ਬੱਸਾਂ ਦੇ ਵਿੱਚ ਵੀ ਬਹੁਤ ਹਾਹਾਕਾਰ ਮਚਣੀ ਹੈਗੀ। ਇਹ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈਗਾ।
ਲੋਕ ਬ- ਢੋਲੀਆਂ ਦੇ ਵਿੱਚ ਵੀ ਪੈਟਰੋਲ ਪਵਾ- ਭਰਵਾ ਕੇ ਲਿਜਾ ਰਹੇ ਨੇ।
ਢੋਲ ਢੋਲੀਆਂ ਦੇ ਵਿੱਚ ਇਹ ਵੀ ਘਰਾਂ 'ਚ ਜਮ੍ਹਾਂ ਕਰਕੇ ਵੀ ਇਹ ਆਪਣਾ ਸਾਧਨ ਨੂੰ ਚਲਾ ਸਕੀਏ।
ਜਿਸ ਤਰ੍ਹਾਂ ਤੁਸੀਂ ਆਮ ਲੋਕਾਂ ਦੀ ਜ਼ੁਬਾਨੀ ਸੁਣਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਲਤ ਆਵੇਗੀ, ਇਸ ਲਈ ਪੈਟਰੋਲ ਆ ਜਿਹੜਾ ਲੋਕ ਆਪਣੇ ਵਹੀਕਲਾਂ ਦੇ ਵਿੱਚ ਪਵਾ ਰਹੇ ਨੇ। ਹੋਰ ਵੀ ਰੋਜ਼ਮਰਰਾ ਦੀਆਂ ਵਸਤੂਆਂ ਨੇ ਜਿਹੜੀਆਂ, ਉਹਦੇ ਵਿੱਚ ਕਿੱਲਤ ਆਵੇਗੀ, ਮਹਿੰਗਾਈ ਵੀ ਹੋਵੇਗੀ ਤੇ ਲੋਕ ਇਸ ਲਈ ਪੈਟਰੋਲ ਪੰਪਾਂ ਤੇ ਪੈਟਰੋਲ ਪਵਾਉਣ ਦੇ ਲਈ ਪਹੁੰਚ ਰਹੇ ਨੇ। ਇਹ ਲਗਾਤਾਰ ਤੁਸੀਂ ਤਸਵੀਰਾਂ ਮਾਨਸਾ ਦੇ ਪੈਟਰੋਲ ਪੰਪਾਂ ਦੀਆਂ ਦੇਖ ਰਹੇ ਹੋ, ਜਿੱਥੇ ਲੋਕ ਪੈਟਰੋਲ ਪਵਾਉਣ ਦੇ ਲਈ ਇੱਕ ਦੂਸਰੇ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਕੁਝ ਲੋਕ ਲਾਈਨਾਂ ਦੇ ਵਿੱਚ ਵੀ ਸ਼ਾਂਤਮਈ ਰੁਕੇ ਹੋਏ ਨੇ, ਪਰ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ ਕਿ ਸ਼ਾਇਦ ਪੈਟਰੋਲ ਖਤਮ ਹੋਵੇਗਾ। ਤਾਂ ਇਹ ਪੈਟਰੋਲ ਖਤਮ ਹੋਵੇਗਾ ਜਾਂ ਨਹੀਂ?